ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਬਲੌਗ। ਅੱਜ ਹੈ ਦਿਨ ਐਤਵਾਰ ਹੈ ਨਾ? ਹਾਂ, ਦਿਨ ਐਤਵਾਰ, ਰਖੜੀ ਤੋਂ ਇੱਕ ਦਿਨ ਪਹਿਲਾਂ ਦਾ ਦਿਨ ਤੇ ਭੈਣ ਆਈ ਹੋਈ ਆ ਜਾਖ਼ਲ ਤੋਂ ਰਖੜੀ ਬੰਨਣ। ਰਖੜੀ ਬੰਨਣ ਤੂੰ ਸਾਡੇ ਹੀ ਖਾਈ ਤੂੰ ਆਪ ਜਾਂਦੀਆਂ ਹੈ, ਡਾਈਟਿੰਗ ਤੇ ਤੂੰ ਹੈਗੀ ਆ ਹੈ। ਤੇ ਠੀਕ ਹੈ, ਇੱਧਰ ਰਖੜੀ ਬੰਨੀ ਆ, ਇੱਧਰ ਬੋਲਣ ਲੱਗ ਰਿਹਾ ਜਵਾਕਾਂ ਨੂੰ। ਨਹੀਂ ਖਾਂਦਾ ਨਾ ਖਾਣ ਦੇ, ਹੱਥ ਪਾਇਆ।
ਹੌਲੀ।
ਹੌਲੀ ਹੌਲੀ।
ਉਹ ਕਹਿੰਦੀ ਮੈਂ ਜਾਂਦਾ ਨਹੀਂ ਫੋਨ ਦੇ ਚੱਕਰ ਚ।
ਇੱਧਰ ਹਰਮਨ ਨੇ ਵੀ ਚਮਚਮ ਤੇ ਪਾ ਲਿਆ ਪਾੜ। ਠੀਕ ਹੈ, ਮੈਨੂੰ ਦੇ ਦੇ ਚਾਹੁੰਦੇ ਹੋ ਇੱਕ ਪੀਸ, ਕਿਤੇ ਸਾਰਾ ਖਾ ਲਿਆ। ਉਧਰ ਜੈਲੀ ਨੂੰ ਤਾਂ ਮੋਬਾਈਲ, ਬਸ ਮੋਬਾਈਲ ਬਿਨਾ ਕੁਝ ਦੀਨਾ ਨਹੀਂ ਜੈਲੀ।
ਹਾਂ, ਮੈਂ ਤਾਂ ਰੋਟੀ ਖਾਣ ਦੀ ਖਾਣਾ।
ਹੌਲੀ ਚੱਲ ਬਸ, ਤਿਹਾਰ ਦੇ ਦਿਨ ਨਹੀਂ ਲੁੱਤੀਆਂ ਲਾਇਆ ਕਰਦੇ, ਬਾਕੀ ਦਿਨ ਲਾ ਲਿਆ ਕਰਦੇ ਨੇ। ਇੱਧਰ ਹੁਣ ਮੈਂ ਚਮ ਚਮ ਚੱਕਣ ਲੱਗ ਰਹੀ ਆ। ਇਹ ਆ ਆ ਗਿਆ ਮੇਰਾ ਹੱਥ। ਨਾ
ਆ ਤਾਂ ਤੁਸੀਂ ਹੋਰ ਲੈ ਲਈ, ਪੈਸੇ ਲੈ ਲਓ।
ਚੱਕ ਲਈ ਆਪਾਂ ਵੀ।
ਤਿੰਨ ਵਜੇ ਟ੍ਰੇਨ, ਢਾਈ ਵਜ ਗਏ।
ਗਰਨੂਰ ਤੋਂ ਬਣਾ ਲਈ ਰੱਖੜੀ।
ਹਾਂ, ਟ੍ਰੇਨ ਲੈ ਕੇ
ਲੈ ਉਹਦੇ ਪਰਸ ਦੇ। ਹਾਂ, ਪਰਸ ਦੇ। ਫੜਦਾ ਨਹੀਂ ਭੈਣੇ।
ਕਰਦੇ ਮਿੱਠੇ ਲਾਈ ਜਾਂਦਾ ਹੈ।
ਦਸ ਰੁਪਏ ਤੋਂ ਜ਼ਿਆਦਾ ਨਹੀਂ ਦੇਣੇ। ਪਰਸ ਦੇ, ਮੈਂ ਇੱਥੇ ਰੱਖਿਆ ਸੀ ਕਿਤੇ।
ਉਹ ਪਿਆ ਫੋਨ।
ਪਰਸ ਮੰਗਿਆ ਤੈਨੂੰ, ਸੁਣਦਾ ਘੱਟ ਆ।
ਗੱਲ ਤਾਂ ਮੈਂ ਟ੍ਰੇਨ ਦੀ ਆ ਡੱਬਾ ਲੈ, ਡੱਬਾ ਲੈ ਜੀ।
ਜਾ ਇਹਦਾ ਚੜਾ।
ਅੰਦਰ ਉਹ ਡੱਬਾ ਚੱਕ।
ਬੰਦ ਕਰਤਾ। ਗੁਰਨੂਰ ਨੂੰ ਦੇ ਦੇ ਜਾਨੀ।
ਕੱਟ ਦੇ ਸੰਧੂ, ਕੱਟ ਦੇ ਦੇ, ਕੱਟ ਦੇ ਦੇ, ਡੱਬਾ ਵੀ ਲੈ ਲਿਆ।
ਨੰਦੂ, ਕੱਟ ਦੇ ਦੇ। ਕੋਈ
ਕੱਟ ਦੇ ਦੇ, ਕੱਟ ਦੇ,
ਇੰਨੇ ਨਾ ਦੇ ਦੀਦੀ। ਇੰਨੇ ਨਾ ਦੇ ਯਾਰ, ਇੰਨੇ ਨਾ ਦੇ ਦੀਪੇ, ਫੜਾ ਯਾਰ। ਕੋਈ ਨਹੀਂ।
ਕੱਟ ਦੇ, ਮੈਂ ਕਹਿੰਦਾ ਤੈਨੂੰ ਬੁਲਾ ਦੇ ਗੁਰੂ ਨੂੰ।
ਗੁਰਨੂਰ ਨੂੰ ਦੇ ਦੇ। ਕੀ ਖਾਏਂਗੀ ਤੂੰ ਹੋਰ?
ਹਾਂ, ਦਸ ਰੁਪਏ ਦਵਾਂਗਾ।
ਪਹਿਲਾਂ ਆਈ ਫੇਰ ਨੂੰ ਸਾਰੇ। ਉਹ ਪੈਂਟ 'ਚ ਸੌ ਰੁਪਏ ਸੀ, ਉਹ ਤਾਂ ਕੱਢ, ਆਪਾਂ ਕਿਰਾਇਆ ਲਾਵਾਂਗੇ।
ਹਾਂ, ਕੋਈ ਨੀ।
ਪੈਂਟ 'ਚ ਸੌ ਰੁਪਏ ਉਹਨੂੰ ਕੱਢ ਪਹਿਲਾਂ।
ਕਿਰਾਇਆ ਤਾਂ ਘਟ ਗਿਆ ਨਾ ਸਾਰਾ। ਹਾਂ, ਤਾਂ ਪੱਚੀ ਪੱਚੀ ਰੁਪਏ ਹੋ ਗਏ ਮੇਰਾ। ਸਾਰੇ ਤੁਸੀਂ ਮਿੱਠਾ ਹੀ ਮਿੱਠਾ।
ਚਾਦਰ ਤੇ ਲਾ ਤਾਂ ਦੇਣਾ ਮਿੱਠਾ ਵਧੀਆ, ਚਾਦਰ ਨਹੀਂ ਚੱਕੀ।
ਲੈ, ਦਸ ਰੁਪਏ, ਦਸ ਰੁਪਏ, ਠੀਕ ਹੈ, ਠੀਕ ਹੈ। ਦਸ ਰੁਪਏ ਹੁਣ ਤਾਂ ਜ਼ਿਆਦਾ ਨਹੀਂ ਚਾਹੀਦੇ। ਕੀ ਹੋ ਗਿਆ? ਦਸ ਰੁਪਏ ਦੇ ਦੇ ਮੈਂ ਕਿਹਾ। ਘੱਟ ਦੇ
ਉਧਰ ਪੈਸਿਆਂ ਦਾ ਤੋਲ ਮੋਲ ਹੋ ਰਿਹਾ ਵੀ ਘੱਟ ਦੇ ਦੋ, ਘੱਟ ਦੇ ਦੋ।
ਮੈਂ ਤਾਂ ਵੀ ਪੂਰਾ ਪੰਜ ਸੌ ਲੈ ਚਲੋ, ਲੈ ਲੈ ਪੂਰਾ ਪੰਜ ਪੰਜ ਸੌ।
ਰੱਖ ਲੈ, ਦਸ ਰੁਪਏ ਤਾਂ ਹੈਗੇ ਨੇ।
ਭੈਣ ਜਾਖ਼ਲ ਤੋਂ ਆਈ ਹੈ ਰੱਖੜੀ ਬੰਨਣ। ਉਧਰ ਗੁਰਨੂਰ ਕਹਿ ਰਹੀ ਹੈ ਬੂਆ ਘੱਟ ਪੈਸੇ ਦੇ ਦੇ।
ਨਹੀਂ।
ਹੋ ਗਈ ਹੈ।
ਕੀ ਲਿਆ, ਕੀ ਲਿਆ?
ਬਸ ਇਹ ਸੀ ਆਪਣਾ ਅੱਜ ਦਾ ਬਲੌਗ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗਿਆ। ਪੈਸਿਆਂ ਪਿੱਛੇ ਹਜੇ ਰੌਲਾ ਪਾਈ ਜਾਊਗਾ, ਐ ਨਹੀਂ ਪਤਾ ਕਿੰਨਾ ਚਿਰ ਪਈ ਜਾਵੇ।
ਨਹੀਂ ਬਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।